ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨਾਲ ਮੁਲਾਕਾਤ ਕਰਕੇ ਆਏ ਨੇ। ਉਸ ਮੁਲਾਕਾਤ ਦੇ ਵਿੱਚ ਪਹਿਲੇ ਦੌਰ ਦੇ ਵਿੱਚ ਤੂੰ ਮੇਰਾ ਬਾਈ ਮੈਂ ਤੇਰਾ ਬਾਈ ਵਾਲੀਆਂ ਗੱਲਾਂ ਤੋਂ ਬਾਅਦ ਜਿਹੜੀਆਂ ਅਸਲ ਗੱਲਾਂ ਹੋਈਆਂ ਨੇ, ਉਹਦੇ ਵਿੱਚ ਭਾਰਤ ਨੇ ਕੁਝ ਨਹੀਂ ਖੱਟਿਆ, ਸਿਵਾਏ ਇਸ ਦੇ ਕਿ ਵੀ ਅਮਰੀਕਾ ਸਾਡੇ ਭਾਰਤ ਦਾ ਯਾਰ ਹੈਗਾ ਇਸ ਗੱਲ ਦੇ ਵਿੱਚੋਂ, ਤੇ ਉਸ ਨੇ ਬਿਨਾਂ ਮੰਗੇ ਜਿਹੜੇ ਜਹਾਜ਼ ਹੈ ਉਹ ਲੜਾਕੇ ਜਹਾਜ਼ ਦੇਣ ਦੇ ਲਈ ਮੱਲੋ ਮੱਲੀ ਥੋਪਿਆ ਕਿ ਤੁਸੀਂ ਜਹਾਜ਼ ਲਓ ਤੇ ਕਿਸੇ ਨਾ ਕਿਸੇ ਦੇਸ਼ ਨਾਲ ਲੜਾਈ ਵੀ ਲੜੋ ਥੋੜ੍ਹਾ ਬਹੁਤਾ, ਤਾਂ ਕਿ ਸਾਡਾ ਸਮਾਨ ਵਿਕੇ। ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਹਦੇ 'ਚ ਉਹਨੇ ਜਿਹੜੇ ਦਵੱਲੇ ਟੈਕਸ ਨੇ ਉਹ ਮੋਦੀ ਦੀ ਹਾਜ਼ਰੀ ਦੇ ਵਿੱਚ ਵੀ ਕਿਹਾ। ਉਦੋਂ ਪਹਿਲਾਂ ਕਈ ਸਾਰੀਆਂ ਚੀਜ਼ਾਂ ਤੇ ਉਹ ਟੈਕਸ ਐਲਾਨ ਕਰ ਚੁੱਕਿਆ ਸੀ ਮੋਦੀ ਦੇ ਜਾਣ ਤੋਂ ਪਹਿਲਾਂ, ਉਹਨਾਂ ਨਾਲ ਮੁਲਾਕਾਤ ਤੋਂ ਪਹਿਲਾਂ। ਉਹਦੇ ਉੱਤੇ ਵੀ ਕੋਈ ਐਸੀ ਗੱਲ ਨਹੀਂ ਹੈ ਵੀ ਉਹਨੇ ਮੋਦੀ ਦੇ ਹਾਜ਼ਰੀ ਦੇ ਵਿੱਚ ਉਹਨਾਂ ਤੋਂ ਆਪਣੇ ਆਪ ਨੂੰ ਪਿਛਾਹਾਂ ਮੋੜਿਆ ਹੋਵੇ। ਸੋ ਦੂਸਰੀ ਗੱਲ ਜਿਹੜੀ ਹੈ, ਜਦੋਂ ਮੋਦੀ ਜੀ ਪਿਛਲੇ 2023 ਦੇ ਵਿੱਚ ਗਏ ਸੀਗੇ ਉੱਥੇ, ਤਾਂ ਉਸ ਟਾਈਮ ਜਿਹੜਾ ਹੈ 22 ਜੂਨ 2023 ਨੂੰ, ਤੇ ਉੱਥੇ ਵਾਲ ਸਟਰੀਟ ਜਰਨਲ ਦੀ ਇੱਕ ਪੱਤਰਕਾਰ ਸੀਗੀ ਸਬਰੀਨਾ ਸਦੀਕੀ, ਉਸ ਨੇ ਇੱਕ ਸਵਾਲ ਪੁੱਛ ਲਿਆ ਸੀ ਪ੍ਰੈਸ ਕਾਨਫਰੰਸ ਦੇ ਵਿੱਚ, ਜਿਹੜੀ ਸਾਂਝੀ ਪ੍ਰੈਸ ਕਾਨਫਰੰਸ ਹੋਈ ਸੀ ਜੋ ਬਾਈਡਨ ਦੇ ਨਾਲ। ਉਹਦੇ ਵਿੱਚ ਪੁੱਛ ਲਿਆ ਸੀ ਵੀ ਤੁਸੀਂ ਜਿਹੜੇ ਤੁਹਾਡੇ ਦੇਸ਼ ਦੇ ਵਿੱਚ ਘੱਟ ਗਿਣਤੀਆਂ ਨੇ, ਖਾਸ ਤੌਰ ਤੇ ਮੁਸਲਮਾਨ, ਉਹਨਾਂ ਦੇ ਹੱਕਾਂ ਦੀ ਰਾਖੀ ਲਈ ਕੀ ਕਰ ਰਹੇ ਹੋ, ਤੇ ਜਿਹੜੇ ਆਜ਼ਾਦ ਜਿਹੜੀ ਮਰਜ਼ੀ ਦੇ ਨਾਲ ਹਰ ਬੰਦੇ ਨੂੰ ਆਪਣੇ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਹੈ, ਉਹਦੇ ਬਾਰੇ ਤੁਸੀਂ ਕੀ ਕਰ ਰਹੇ ਹੋ। ਉਦੋਂ ਉਹ ਭੌਂਚਲ ਗਏ ਸੀ, ਬੜਾ ਰੌਲਾ ਪਿਆ ਤੇ ਉਸ ਦੇ ਵਿਰੁੱਧ ਇੱਥੇ ਦੇਸ਼ ਦਾ, ਭਾਰਤ ਦਾ ਜਿਹੜਾ ਸੋਸ਼ਲ ਮੀਡੀਆ ਉਹਨਾਂ ਦਾ ਹੈਗਾ IT cell ਉਹ, ਤੇ ਬਾਕੀ ਜਿਹੜਾ ਮੀਡੀਆ ਹੈ ਉਹਨਾਂ ਦੇ ਮਗਰ ਪਿਆ ਰਿਹਾ, ਉਸ ਨੂੰ ਵਿਕਟਿਮਾਈਜ਼ ਕਰਨ ਦੀਆਂ ਕੋਸ਼ਿਸ਼ਾਂ ਕਰਦਾ ਰਿਹਾ ਸਬਰੀਨਾ ਸਦੀਕੀ ਨੂੰ। ਐਤਕੀ ਮੋਦੀ ਜੀ ਅਸਲ 'ਚ ਪਿਛਲੇ ਸਾਲ ਪੁੱਛਿਆ ਗਿਆ ਸਵਾਲ ਉਹਦੀ ਤਿਆਰੀ ਕਰਕੇ ਚਲੇ ਗਏ। ਸਵਾਲ ਐਤਕੀ ਕਿਸੇ ਪੱਤਰਕਾਰ ਨੇ ਹੋਰ ਪੁੱਛ ਲਿਆ, ਸਵਾਲ ਪੁੱਛ ਲਿਆ ਅਡਾਨੀ ਦੇ ਬਾਰੇ 'ਚ ਵੀ ਤੁਹਾਡੀ ਅਡਾਨੀ ਦੇ ਬਾਰੇ 'ਚ ਜਿਹੜਾ ਉਹਦੇ ਤੇ ਇੱਥੇ ਕੇਸ ਚੱਲਦੇ ਆ ਤੇ ਉਹਨੇ ਧੋਖਾਧੜੀਆਂ ਕੀਤੀਆਂ ਨੇ, ਕੀ ਰਾਸ਼ਟਰਪਤੀ ਟਰੰਪ ਨਾਲ ਕੋਈ ਗੱਲਬਾਤ ਹੋਈ ਹੈ? ਉਹਨੇ ਜੋ ਜਵਾਬ ਦਿੱਤਾ, ਹੁਣ ਤੁਹਾਨੂੰ ਸਮਝ ਆ ਜਾਣੀ ਹੈ ਗੱਲ ਦੀ। ਉਹਨੇ ਜਵਾਬ ਦਿੱਤਾ ਕਿ ਭਾਰਤ ਜਿਹੜਾ ਹੈ ਉਹ ਇੱਕ ਵੱਡਾ ਲੋਕਤੰਤਰ ਹੈ ਤੇ ਸਾਡੀ ਸੰਸਕ੍ਰਿਤੀ ਵਾਸੁਦੇਵ ਕੁਟੰਬਕਮ ਦੀ ਹੈ, ਯਾਨੀ ਅਸੀਂ ਸਾਰੇ ਸੰਸਾਰ ਨੂੰ ਇੱਕ ਪਰਿਵਾਰ ਮੰਨਦੇ ਹਾਂ ਤੇ ਇਸੇ ਤਰ੍ਹਾਂ ਨਾਲ ਮੇਰਾ ਮੰਨਣਾ ਹੈ ਕਿ ਹਰ ਭਾਰਤੀ ਮੇਰਾ ਆਪਣਾ ਹੈ। ਯਾਨੀ ਜਿਹੜਾ ਪਿਛਲੇ 2023 ਚ ਸਵਾਲ ਪੁੱਛਿਆ ਸੀ, ਉਹਦਾ ਜਵਾਬ ਉਹ ਇੱਥੋਂ ਤਿਆਰ ਕਰਕੇ ਲੈ ਕੇ ਗਿਆ ਹੋਇਆ ਸੀ। ਸਵਾਲ ਹੋਰ ਪੁੱਛਿਆ ਗਿਆ, ਪਰ ਜਵਾਬ ਇਹੀ ਦਿੱਤਾ ਜਿਹੜਾ ਉਦੋਂ ਦੇਣਾ ਬਣਦਾ ਸੀਗਾ। ਤੇ ਹੁਣ ਅਗਲੀ ਗੱਲ, ਜਿਹੜਾ ਅੱਜ ਦਾ ਸਵਾਲ ਸੀਗਾ, ਉਹਦਾ ਜਵਾਬ ਉਹਨੇ ਦਿੱਤਾ ਵੀ ਜਦੋਂ ਦੋ ਦੇਸ਼ਾਂ ਦੇ ਜਿਹੜੇ ਰਾਸ਼ਟਰੀ ਅਧਿਅਕਸ਼ ਨੇ ਉਹ ਮਿਲਦੇ ਹੈ ਤਾਂ ਉਹ ਵਿਅਕਤੀਗਤ ਗੱਲਾਂ, ਵਿਅਕਤੀਆਂ ਬਾਰੇ ਗੱਲਾਂ ਨਹੀਂ ਕਰਦੇ। ਉੱਥੇ ਉਹ ਇਹ ਕਹਿ ਆਏ। ਹੁਣ ਫਸ ਗਏ ਇਹ ਵੀ ਜਦੋਂ ਇੱਥੇ ਅਡਾਨੀ ਤੇ ਸਵਾਲ ਕੋਈ ਕਰਦਾ ਤਾਂ ਉਹਦੇ ਜਵਾਬ ਨਹੀਂ ਦਿੱਤੇ ਜਾਂਦੇ, ਪਾਰਲੀਮੈਂਟ ਦੇ ਵਿੱਚ ਸਵਾਲ ਕੀਤੇ ਜਾਂਦੇ ਆ, ਉਹਦੇ ਜਵਾਬ ਨਹੀਂ ਦਿੱਤੇ ਜਾਂਦੇ, ਤੇ ਸਾਰਾ ਮੀਡੀਆ ਤੇ ਬੀਜੇਪੀ ਦਾ ਜਿੰਨਾ ਟੋਟਲ ਲਾਣਾ ਹੈ ਉਹ ਇਸ ਗੱਲ ਦੇ ਉੱਤੇ ਲੱਗ ਜਾਂਦਾ ਵੀ ਮੋਦੀ ਤੇ ਆਪਣੇ ਅਡਾਨੀ ਦੇ ਉੱਤੇ ਅਟੈਕ ਦਾ ਮਤਲਬ ਹੈ ਦੇਸ਼ ਦੇ ਉੱਤੇ ਅਟੈਕ। ਸੋ ਹੁਣ ਉੱਥੇ ਉਹ ਦੇਸ਼ ਕਿਉਂ ਨਹੀਂ ਪ੍ਰੋਟੈਕਟ ਕੀਤਾ? ਇਹ ਮੋਦੀ ਜੀ ਦੇ ਉੱਤੇ ਵੱਡੇ ਸਵਾਲ ਪੁੱਛੇ ਜਾ ਰਹੇ ਹੈ। ਰਾਹੁਲ ਗਾਂਧੀ ਨੇ ਵੀ ਪੁੱਛੇ, ਅਸੀਂ ਵੀ ਪੁੱਛ ਰਹੇ ਹਾਂ, ਹੋਰ ਵੀ ਲੋਕ ਪੁੱਛਦੇ ਹੈਗੇ। ਸੋ ਇਹ ਇਸ ਗੱਲ ਦੇ ਉੱਤੇ ਮੋਦੀ ਜੀ ਬੜੇ ਕਾਰਨਰ ਹੋ ਕੇ ਵਾਪਸ ਆਏ ਹੈ। ਦੂਜੇ ਬੰਨੇ ਅੱਜ ਜਿਹੜਾ 119 ਭਾਰਤੀਆਂ ਦਾ ਇੱਕ ਜਹਾਜ਼ ਹੋਰ ਆ ਰਿਹਾ ਹੈ, ਅਮਰੀਕਾ ਦਾ ਫੌਜੀ ਜਹਾਜ਼, ਅੰਮ੍ਰਿਤਸਰ ਉਤਰ ਰਹੇ ਹੈ। ਸਾਨੂੰ ਤਾਂ ਸਖਤ ਇਤਰਾਜ਼ ਪਹਿਲੇ ਤੇ ਵੀ ਅਸੀਂ ਕੀਤਾ ਸੀ, ਹੁਣ ਵੀ ਕਰਦੇ ਹਾਂ, ਭਗਵੰਤ ਮਾਨ ਨੇ ਵੀ ਕਰਿਆ ਵੀ ਇਹ ਅੰਮ੍ਰਿਤਸਰ ਕਿਉਂ ਉਤਾਰੇ ਜਾ ਰਹੇ, ਦਿੱਲੀ 'ਚ ਕਿਉਂ ਨਹੀਂ ਉਤਾਰੇ ਜਾਂਦੇ ਜਹਾਜ਼? ਦੇਸ਼ ਦੀ ਰਾਜਧਾਨੀ ਹੈ, ਉੱਥੇ ਉਤਾਰੋ, ਉੱਥੋਂ ਆਪਣੇ ਆਪਣੀ ਥਾਂ ਤੇ ਭੇਜੋ ਜਿਹੜੇ ਭੇਜਣੇ ਆ। ਦੂਜਾ, ਅਜੇ ਇਹ ਦੇਖਣਾ, ਅੱਜ ਰਾਤ ਨੂੰ ਉਤਰਨਾ ਹੈ ਜਹਾਜ਼, ਅਜੇ ਇਹ ਦੇਖਣਾ ਹੈ ਕਿ ਵੀ ਉਹਨਾਂ ਨੂੰ ਵੀ ਬੇੜੀਆਂ ਲੱਗੀਆਂ ਸੀ, ਉਹਨਾਂ ਨੂੰ ਵੀ ਹੱਥਕੜੀਆਂ ਲੱਗੀਆਂ ਸੀ, ਜਾਂ ਉਹ ਫ੍ਰੀ ਆ ਰਹੇ ਹੈ, ਜਾਂ ਉਹਨਾਂ ਨੂੰ ਵਾਸ਼ਰੂਮ ਜਾਣ ਦੀ ਕਿੰਨੀ ਕੁ ਖੁੱਲ੍ਹ ਸੀ ਜਾਂ ਕਿੰਨੀ ਕੁ ਨਹੀਂ ਸੀ। ਇਹ ਗੱਲਾਂ ਅਜੇ ਦੇਖਣੀਆਂ ਬਣਦੀਆਂ ਨੇ। ਦੂਸਰੀ ਗੱਲ, ਕਿਸਾਨਾਂ ਦੀ ਕੱਲ੍ਹ ਮੀਟਿੰਗ ਹੋਈ ਕੇਂਦਰ ਸਰਕਾਰ ਨਾਲ, ਉਹਦੇ 'ਚ ਵੀ ਮੈਂ ਤੇਰਾ ਬਾਈ ਤੂੰ ਮੇਰਾ ਬਾਈ ਵਾਲੀਆਂ ਗੱਲਾਂ ਹੋਈਆਂ ਨੇ, ਹਾਲੇ ਤੱਕ ਕੋਈ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ। ਬਸ ਅਗਲੀ ਮੀਟਿੰਗ 22 ਤਰੀਕ ਨੂੰ ਰੱਖਤੀ। ਹੁਣ ਇਹ ਜਿਹੜੇ ਧਿਰਾਂ ਜਿਹੜੀਆਂ ਸੰਘਰਸ਼ ਕਰ ਰਹੀਆਂ ਨੇ, ਇਸ ਗੱਲ ਦੇ ਉੱਤੇ ਲੜ ਰਹੀਆਂ ਨੇ, ਉਹ ਕਹਿੰਦੀਆਂ ਵੀ ਅਸੀਂ ਦਿੱਲੀ ਕਰੋ ਮੀਟਿੰਗ। ਅਜੇ ਪਤਾ ਨਹੀਂ ਉਹ ਦਿੱਲੀ ਹੋਣੀ ਹੈ ਕਿ ਚੰਡੀਗੜ੍ਹ ਹੋਣੀ ਹੈ ਜਾਂ ਕੀ ਹੋਣੀ ਹੈ। ਵੈਸੇ ਵੀ ਚੰਡੀਗੜ੍ਹ ਮੀਟਿੰਗ ਕਰਨ ਦਾ ਕੋਈ ਮਤਲਬ ਨਹੀਂ ਗਾ, ਤੇ ਇਸ ਕਰਕੇ ਅਗਲੀ ਗੱਲ ਫਿਰ ਦੇਖਦੇ ਹਾਂ ਵੀ ਇਹਦੇ ਤੇ ਕੀ ਹੁੰਦਾ ਹੈਗਾ। ਦੋਸਤੋ, ਇੱਕ ਹੋਰ, ਪਿਛਲੇ ਸਮਿਆਂ ਦੇ ਵਿੱਚ ਬੈਂਕਾਂ ਦੇ ਉੱਤੇ ਬੜੇ ਖਤਰੇ ਪਏ ਹੈ, ਤੇ ਜਦੋਂ ਇਹ ਖਤਰੇ ਪਏ ਵੀ ਬੈਂਕਾਂ ਬੰਦ ਹੋ ਸਕਦੀਆਂ ਨੇ, ਤਾਂ ਉਸ ਟਾਈਮ ਦੇਸ਼ 'ਚ ਰੌਲਾ ਪਿਆ। ਜਿਹੜੀ ਇੱਕ ਇੰਸ਼ੋਰੈਂਸ ਹੈ, ਜਦੋਂ ਬੈਂਕ 'ਚ ਤੁਸੀਂ ਖਾਤਾ ਖੁਲ੍ਹਾਉਂਦੇ ਆ ਤਾਂ ਉਹ ਉਦੋਂ 1 ਲੱਖ ਰੁਪਈਏ ਤੱਕ ਦੀ ਇੰਸ਼ੋਰੈਂਸ ਸੀ, ਫਿਰ ਉਹ ਵਧਾ ਕੇ 5 ਲੱਖ ਕਰ ਦਿੱਤੀ। ਪਿਛਲੇ ਵਾਰੀ ਇੱਕ ਮਹਾਰਾਸ਼ਟਰ ਦੇ ਵਿੱਚ Maharashtra and Punjab cooperative bank ਇੱਦਾਂ ਹੀ ਫੇਲ ਹੋਈ, ਲੋਕਾਂ 'ਚ ਹਾਹਾਕਾਰ ਮੱਚੀ, ਲੋਕ ਤੜਫਦੇ ਰਹੇ ਆਪਣੇ ਪੈਸੇ ਕਢਾਉਣ ਲਈ, ਬਹੁਤ ਬੁਰਾ ਹਾਲ ਹੋਇਆ। ਉਦੋਂ ਬਾਅਦ ਇਹ 5 ਲੱਖ ਕਰ ਦਿੱਤੀ ਲਿਮਟ, ਤੇ ਹੁਣ ਰਿਜ਼ਰਵ ਬੈਂਕ ਆਫ ਇੰਡੀਆ ਨੇ ਉੱਥੋਂ ਦੀ ਹੋਈ, ਮਹਾਰਾਸ਼ਟਰ ਦੀ ਹੋਈ ਇੱਕ ਬੈਂਕ ਹੈ ਜਿਹੜੀ, ਜਿਹਦਾ ਨਾਂ ਹੈ ਨਿਊ ਇੰਡੀਆ ਕੋਆਪਰੇਟਿਵ ਬੈਂਕ, ਉਸ ਦਾ ਪ੍ਰਬੰਧ ਆਪਣੇ ਅਧੀਨ ਲੈ ਲਿਆ। ਉੱਥੇ ਇੱਕ ਹੋਰ ਨਵਾਂ ਆਪਣਾ ਬੰਦੇ ਲਾਤੇ ਤੇ ਬਹੁਤ ਸਾਰੀਆਂ ਜਿਹੜੀਆਂ ਪਾਬੰਦੀਆਂ ਲਾਤੀਆਂ ਵੀ ਕੋਈ ਲੋਨ ਨਹੀਂ ਕਰਨਾ, ਕੋਈ ਪਹਿਲਾਂ ਹੁੰਦਾ ਲੋਨ ਹੈ ਜਿਹੜਾ ਉਹਨੂੰ ਰੀਨਿਊ ਨਹੀਂ ਕਰਨਾ, ਕੋਈ ਪੈਸਾ ਨਹੀਂ ਕਢਾਉਣਾ, ਕੋਈ ਐ ਨਹੀਂ ਕਰਨਾ, ਸਾਰਾ ਕੁਝ ਇੱਦਾਂ ਪਾਬੰਦੀ। ਉੱਥੇ ਕੱਲ੍ਹ ਉੱਥੇ ਜਿਹੜੀਆਂ ਨੇ ਨਾ ਬੰਬੇ ਦੇ ਵਿੱਚ ਉਹਦੀਆਂ 30 ਬ੍ਰਾਂਚਾਂ ਨੇ, ਕੱਲ੍ਹ ਹਜ਼ਾਰਾਂ ਲੋਕ ਉਹਨਾਂ ਦੇ ਵਿੱਚ ਮਤਲਬ ਮਾਰੇ ਮਾਰੇ ਕਰਦੇ ਫਿਰਦੇ ਰਹੇ। ਇਹ ਜਿਹੜੀ ਬੈਂਕ ਹੈ, ਇਸ ਦੇ ਵਿੱਚ ਜਿਹੜਾ 2436 ਕਰੋੜ ਰੁਪਈਏ ਦਾ ਇਹਦੇ ਤੇ ਡਿਪੋਜ਼ਿਟ ਸੀਗਾ 2024 ਮਾਰਚ ਤੱਕ, ਤੇ ਪਿਛਲੇ ਸਾਲ ਜਿਹੜਾ 2023-24 ਦੇ ਵਿੱਚ ਇਹਦਾ ਜਿਹੜਾ ਘਾਟਾ ਸੀ ਬੈਂਕ ਦਾ, ਉਹ 22 ਕਰੋੜ 78 ਲੱਖ ਸੀਗਾ, ਤੇ ਉਦੋਂ ਪਿਛਲੇ ਸਾਲ ਦੇ ਵਿੱਚ ਇਹ 30 ਕਰੋੜ 74 ਲੱਖ ਘਾਟਾ ਸੀ, ਜਾਣੀ ਘਾਟਿਆਂ 'ਚ ਜਾ ਰਹੀ ਸੀ ਬੈਂਕ ਇਹ। ਬੜੀਆਂ ਬੇਨਿਯਮੀਆਂ ਹੋ ਰਹੀਆਂ ਨੇ, ਫਰਾਡ ਹੋ ਰਹੇ ਹੈ। ਸੋ ਮੋਦੀ ਜੀ ਦੇ ਰਾਜ ਦੇ ਵਿੱਚ ਇਹ ਤੀਜੀ ਬੈਂਕ ਹੈ। ਉਦੋਂ ਪਹਿਲਾਂ ਵੀ ਇੱਕ ਹੋਰ ਬੈਂਕ ਦਾ ਵੀ ਇਸੇ ਤਰ੍ਹਾਂ ਰੌਲਾ ਪਿਆ ਸੀਗਾ, ਫਿਰ ਉਹ SBI ਤੋਂ ਉਹਦੇ ਕੁਛ ਕੁ ਹਿੱਸੇ ਜਿਹੜੇ ਹੈ ਖਰੀਦ ਲਏ ਗਏ ਸੀਗੇ, ਫਿਰ ਉਹਨੂੰ ਮਾੜਾ ਮੋਟਾ ਬਚਾਇਆ ਗਿਆ। ਹੁਣ ਇਹ ਫਿਰ ਇਹ ਬੈਂਕ ਵੀ ਆ ਗਈ। ਹੁਣ ਪਤਾ ਨਹੀਂ ਅਗਲਾ ਨੰਬਰ ਕਿਹੜੀ ਬੈਂਕ ਦਾ ਆਉਂਦਾ। ਤੇ ਲੋਕਾਂ ਨੂੰ ਬੇਵਿਸ਼ਵਾਸੀ ਬਹੁਤ ਹੋਈ ਹੋਈ ਹੈ ਮੋਦੀ ਤੇ, ਤੇ ਵੋਟਾਂ ਪਾਉਣ ਵੇਲੇ ਪਤਾ ਨਹੀਂ ਇਹ ਵਿਸ਼ਵਾਸੀ ਕਿੱਧਰ ਜਾਂਦੀ ਹੈ, ਪਰ ਆਮ ਦਿਨਾਂ 'ਚ ਤਾਂ ਉਹ ਬੇਵਿਸ਼ਵਾਸੀ ਸੜਕਾਂ ਦੇ ਉੱਤੇ ਪੂਰਾ ਗੁੱਸਾ ਨਿਕਲਦਾ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਜਿਹੜੇ ਚੋਣ ਕਮਿਸ਼ਨ ਹੈ, ਚੋਣ ਕਮਿਸ਼ਨਰ ਦਾ ਮੁੱਖ ਚੋਣ ਕਮਿਸ਼ਨਰ ਤੇ ਦੂਜੇ ਕਮਿਸ਼ਨਰ, ਉਹਨਾਂ ਦੀ ਚੋਣ ਕਰਨ ਵਾਸਤੇ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਫੈਸਲਾ ਸੁਣਾਇਆ ਸੀਗਾ ਮਾਰਚ 2023 ਦੇ ਵਿੱਚ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਜਦੋਂ ਚੋਣ ਕਮਿਸ਼ਨਾਂ ਦੀ ਜਿਹੜੇ ਕਮਿਸ਼ਨਰ ਨੇ ਜਿਹੜੇ, ਉਹਨਾਂ ਦੀ ਚੋਣ ਜਿੱਥੇ ਕਰਨੀ ਹੈ ਜਿਸ ਕਮੇਟੀ ਨੇ, ਉਸ ਕਮੇਟੀ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਹੋਵੇ, ਇੱਕ ਵਿਰੋਧੀ ਧਿਰ ਦਾ ਜਾਂ ਸਭ ਤੋਂ ਵੱਡੀ ਧਿਰ ਦਾ ਨੇਤਾ ਹੋਵੇ ਲੋਕ ਸਭਾ 'ਚ, ਤੇ ਤੀਜਾ ਚੀਫ ਜਸਟਿਸ ਆਫ ਇੰਡੀਆ ਹੋਵੇ। ਇਹ ਗੱਲ ਚੱਲੀ ਤੇ ਜਦੋਂ ਅਜੇ ਕਿਸੇ ਦੀ ਸਿਲੈਕਸ਼ਨ ਤਾਂ ਹੋਈ ਨਹੀਂ ਸੀਗੀ, ਤੇ ਇੱਕ ਮਿਸਟਰ ਗੋਇਲ ਹੈ ਜਿਹੜਾ ਉਹ ਅਸਤੀਫਾ ਦੇ ਗਿਆ, ਇੱਕ ਹੋਰ ਰਿਟਾਇਰ ਹੋ ਗਿਆ, ਤੇ ਸਰਕਾਰ ਨੇ ਇੱਕ ਕਾਨੂੰਨ ਲੈ ਆਂਦਾ। ਕਾਨੂੰਨ ਲਿਆ ਕੇ ਉਹਦੇ ਵਿੱਚ ਬਣਾ ਦਿੱਤਾ ਵੀ ਇੱਕ ਪ੍ਰਧਾਨ ਮੰਤਰੀ ਹੋਊਗਾ, ਇੱਕ ਲੀਡਰ ਆਫ ਆਪੋਜੀਸ਼ਨ ਹੋਊਗਾ, ਵਿਰੋਧੀ ਧਿਰ ਦਾ ਨੇਤਾ, ਤੇ ਇੱਕ ਹੋਰ ਮੰਤਰੀ ਹੋਊਗਾ, ਉਹ ਮੰਤਰੀ ਹੈਗਾ ਅਮਿਤ ਸ਼ਾਹ। ਯਾਨੀ ਦੋ ਸਰਕਾਰ ਦੇ ਬੰਦੇ, ਇੱਕ ਵਿਰੋਧੀ। ਇਹਦਾ ਮਤਲਬ ਹੈ ਸਰਕਾਰ ਜਿਹਨੂੰ ਚਾਹੇ ਉਹਨੂੰ ਆਪਣਾ ਇਲੈਕਸ਼ਨ ਕਮਿਸ਼ਨਰ ਨਿਯੁਕਤ ਕਰ ਸਕਦੀ ਹੈ। ਤੇ ਉਦੋਂ ਇਸ ਕੇ ਜਿਹੜਾ ਕਾਨੂੰਨ ਬਣਾਇਆ ਪਾਰਲੀਮੈਂਟ ਦੇ ਵਿੱਚ, ਇਸ ਕਾਨੂੰਨ ਨੂੰ ਚੁਣੌਤੀ ਦਿੱਤੀ ਗਈ। ਕਾਨੂੰਨ ਦੇ ਉੱਤੇ ਤਰੀਕਾਂ ਪੈ ਰਹੀਆਂ ਸੀਗੀਆਂ, ਪਰ ਸਰਕਾਰ ਨੇ ਜਿੱਦਣ ਤਰੀਕ ਪਈ ਹੋਈ ਹੈ ਉਦੋਂ ਪਹਿਲਾਂ ਤਰੀਕ ਦੇ ਉੱਤੇ ਦੋ ਜਿਹੜੇ ਕਮਿਸ਼ਨਰ ਨੇ ਉਹਨਾਂ ਨੂੰ ਨਿਯੁਕਤ ਕਰ ਦਿੱਤਾ। ਇੱਕ ਸੀਗੇ ਸੁਖਬੀਰ ਸਿੰਘ ਸੰਧੂ ਤੇ ਦੂਜਾ ਗਿਆਨੇਸ਼ ਉਸ ਨੂੰ ਨਿਯੁਕਤ ਕਰ ਦਿੱਤਾ ਤੇ ਮਰਜ਼ੀ ਕਰ ਲਈ ਬਸ। ਹੁਣ ਫੇਰ ਮਾਨਯੋਗ ਸੁਪਰੀਮ ਕੋਰਟ 'ਚੋਂ ਕੇਸ ਅਜੇ ਚੱਲ ਰਿਹਾ ਹੈ, ਜਿਹੜਾ ਇਹ ਕਾਨੂੰਨ ਬਣਾਇਆ ਪਾਰਲੀਮੈਂਟ ਦੇ ਵਿੱਚ, ਇਹਦੀ ਸੁਣਵਾਈ ਹੋ ਰਹੀ ਹੈ। ਪਿੱਛੇ ਜੇ ਉਹਦੇ ਤੇ ਉਹਨੂੰ ਕਾਹਲ ਕਰਕੇ ਸੁਪਰੀਮ ਕੋਰਟ ਨੂੰ ਕਿਹਾ ਗਿਆ ਵੀ ਇਹਦੀ ਜਲਦੀ ਸੁਣਵਾਈ ਕਰੋ। ਸੁਪਰੀਮ ਕੋਰਟ ਨੇ ਉਹਦੀ ਸੁਣਵਾਈ ਰੱਖਤੀ 19 ਤਰੀਕ, 19 ਫਰਵਰੀ ਨੂੰ। 18 ਫਰਵਰੀ ਨੂੰ ਮੁੱਖ ਚੋਣ ਆਯੋਗ ਜਿਹੜੇ ਹੈ ਮਿਸਟਰ ਜਿਹੜੇ ਰਾਜੀਵ ਕੁਮਾਰ ਨੇ, ਉਹ ਰਿਟਾਇਰ ਹੋ ਰਹੇ ਹੈ। ਚਾਹੀਦਾ ਤਾਂ ਇਹ ਹੈ ਵੀ ਉਹ ਜੇ 18 ਨੂੰ ਰਿਟਾਇਰ ਹੋ ਰਿਹਾ, ਇੱਕਦਮ ਕੋਈ ਚੋਣ ਨਹੀਂ ਹੋਣੀ, 19 ਤਰੀਕ ਨੂੰ ਕੋਰਟ ਦੀ ਤਰੀਕ ਹੈ, ਉਹ ਸੁਣ ਲਈ ਜਾਵੇ ਤੇ ਉਸ ਤੋਂ ਬਾਅਦ ਉਹ ਰੱਖ ਲਿਆ ਜਾਵੇ। ਪਰ ਨਹੀਂ, ਸਰਕਾਰ ਤਾਂ ਸਰਕਾਰ ਹੈ। ਸਰਕਾਰ ਨੇ ਇਹਦੇ ਉੱਤੇ ਤਰੀਕ 17 ਤਰੀਕ ਨੂੰ ਮੀਟਿੰਗ ਰੱਖ ਲਈ। ਵਿਰੋਧੀ ਧਿਰ ਦਾ ਨੇਤਾ ਰਾਹੁਲ ਗਾਂਧੀ ਨੂੰ ਵੀ ਸੱਦ ਲਿਆ, ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ ਤਾਂ ਹੋਣਗੇ ਹੀ, ਉਹ ਆਪਣੀ ਮਰਜ਼ੀ ਦੇ ਨਾਲ ਪੰਜਾਂ ਦੇ ਵਿੱਚੋਂ ਦੋ ਬੰਦੇ ਸਿਲੈਕਟ ਕਰ ਲੈਣਗੇ ਵੀ ਆਹ ਬੰਦੇ ਅਸੀਂ ਨੇ ਲਾ ਦਿੱਤੇ। ਉਦੋਂ ਬਾਅਦ ਤਰੀਕਾਂ ਪਈ ਜਾਣਗੀਆਂ। ਹਾਲਾਂਕਿ ਸੁਪਰੀਮ ਕੋਰਟ ਨੇ ਕਿਹਾ ਵੀ ਜੇ ਸਾਡਾ ਫੈਸਲਾ ਕੋਈ ਉਲਟ ਆਉਂਦਾ ਤਾਂ ਜਿਹੜੀ ਇਹ ਫੈਸਲਾ ਲਿਆ ਜਾਊਗਾ, ਇਹ ਇਸ ਨੂੰ ਵੀ ਪ੍ਰਭਾਵਿਤ ਕਰੂਗਾ। ਪਰ ਇਹ ਗੱਲਾਂ ਆਮ ਤੌਰ ਤੇ ਹੁੰਦੀਆਂ ਨਹੀਂ ਹੁੰਦੀਆਂ, ਜੋ ਸਰਕਾਰ ਕਰ ਗਈ ਸੋ ਕਰ ਗਈ। ਜਾਣੀ ਸੁਪਰੀਮ ਕੋਰਟ ਦੀ ਤਰੀਕ ਰੱਖੀ ਹੋਈ ਦੇ ਵਿੱਚ ਉਦੋਂ ਪਹਿਲਾਂ ਰੱਖ ਕੇ ਆਪਣੇ ਚਲਾਕੀ ਦੇ ਨਾਲ ਆਪਣੇ ਖਾਸ ਬੰਦੇ ਜਿਹੜੇ ਆ ਉਹਨਾਂ ਨੂੰ ਚੋਣ ਕਮਿਸ਼ਨ ਦੇ ਵਿੱਚ ਲਾਇਆ ਜਾ ਰਿਹਾ ਹੈ। ਇਹ ਆਪਣੇ ਆਪ 'ਚ ਹੀ ਜਿਹੜੀ ਭਾਰਤੀ ਜਮਹੂਰੀਅਤ ਹੈ, ਡੈਮੋਕ੍ਰੇਸੀ ਹੈ, ਉਹਦਾ ਅੱਧਾ ਕਤਲ ਤਾਂ ਇਸੇ ਗੱਲ 'ਚ ਹੀ ਹੋ ਜਾਂਦਾ ਹੈ। ਲਾਸਟ ਗੱਲ ਦੋਸਤੋ, ਜਾਮੀਆ ਮਿਲੀਆ ਦੇ ਵਿੱਚ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ, ਅੱਜ ਵੀ ਦੱਸਿਆ ਵੀ ਉੱਥੇ ਜਿਹੜੇ ਵਿਦਿਆਰਥੀਆਂ ਨੇ ਰੋਸ ਦੇ ਵਿੱਚ ਹਿੱਸਾ ਲਿਆ ਪਿੱਛੇ, ਉਹਨਾਂ ਦੇ ਨਾਂ, ਉਹਨਾਂ ਦੀਆਂ ਫੋਟੋਆਂ, ਉਹਨਾਂ ਦੇ ਘਰ ਦੇ ਪਤੇ, ਉਹਨਾਂ ਦੇ ਮੋਬਾਈਲ ਨੰਬਰ, ਉਹਨਾਂ ਦੀ ਈਮੇਲ ਆਈਡੀ ਪਬਲਿਕ ਕਰਕੇ ਲਾਈ ਪਈ ਹੈ। ਉਹਨਾਂ ਚੋਂ ਇੱਕ ਕੁੜੀ ਨੇ ਦੱਸਿਆ ਵੀ ਮੈਨੂੰ ਬਹੁਤ ਭੈੜੀਆਂ ਭੈੜੀਆਂ ਕਾਲਸ ਆ ਰਹੀਆਂ ਨੇ ਤੇ ਮੇਰੀ ਜਾਨ ਨੂੰ ਖਤਰਾ ਬਣਿਆ ਹੋਇਆ ਹੈ। ਕੀ ਜਿਹੜਾ ਕਾਨੂੰਨ, ਜਿਸ ਮੁਜ਼ਾਹਰੇ ਨੂੰ, ਜਿਸ ਰੋਸ ਨੂੰ ਤੁਸੀਂ ਗੈਰ ਕਾਨੂੰਨੀ ਕਹਿੰਦੇ ਹੋ, ਕੀ ਗੈਰ ਕਾਨੂੰਨੀ ਅਜਿਹਾ ਮੁਜ਼ਾਹਰਾ ਕਰਨ ਲਈ ਇਹ ਸਜ਼ਾ ਦਿੱਤੀ ਜਾ ਸਕਦੀ ਹੈ? ਕੀ ਕਿਸੇ ਦੀ ਜਾਨ ਨੂੰ ਖਤਰੇ 'ਚ ਪਾਇਆ ਜਾ ਸਕਦਾ ਹੈ? ਇਹ ਕਾਹਦੀ ਡੈਮੋਕ੍ਰੇਸੀ ਹੈ? ਕਿਸੇ ਦੇਸ਼ ਦੀ ਨਾਮੀ ਗ੍ਰਾਮੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਇਸ ਤਰ੍ਹਾਂ ਦਾ ਵਰਤਾਓ, ਜਿਵੇਂ ਉਹ ਕੋਈ ਬਹੁਤ ਵੱਡੇ ਕ੍ਰਿਮੀਨਲ ਹੁੰਦੇ ਆ, ਉਹਨਾਂ ਦੀਆਂ ਫੋਟੋਆਂ ਲਾ ਰਹੇ ਹੋ ਤੁਸੀਂ ਇਸ ਤਰ੍ਹਾਂ ਨਾਲ ਕੈਂਪਸ ਦੇ ਵਿੱਚ ਥਾਂ ਥਾਂ ਦੇ ਉੱਤੇ। ਚਾਹੇ ਵਿਦਿਆਰਥੀਆਂ ਨੇ ਕੁਝ ਪਾੜੇ ਆ ਉਹ ਪੋਸਟਰ, ਪਰ ਅਜੇ ਵੀ ਬਹੁਤ ਸਾਰੀਆਂ ਥਾਵਾਂ ਤੇ ਲੱਗੇ ਹੋਏ ਆ। ਸੋ ਅਸੀਂ ਇਸ ਗੱਲ ਦੀ ਘੋਰ ਨਿੰਦਿਆ ਕਰਦੇ ਹਾਂ। ਵੈਸੇ ਉਂਝ ਪੁੱਛਣਾ ਚਾਹੁੰਦੇ ਹਾਂ ਦੇਸ਼ ਦੀ ਸੁਪਰੀਮ ਕੋਰਟ ਨੂੰ, ਆਹ ਫਰੀਡਮ ਆਫ ਸਪੀਚ ਦੇ ਨਾਂ ਦੇ ਉੱਤੇ ਜੇ ਇਸ ਤਰ੍ਹਾਂ ਨਾਲ ਗਲਾ ਘੁੱਟਿਆ ਜਾਊਗਾ ਤਾਂ ਦੇਸ਼ 'ਚ ਕਿੱਥੇ ਬਚੀ ਫਰੀਡਮ ਆਫ ਸਪੀਚ, ਕਿੱਥੇ ਬਚੀ ਦੇਸ਼ ਦੀ ਜਿਹੜੀ ਜਮਹੂਰੀਅਤ ਹੈ? ਇਹ ਬਿਲਕੁਲ ਹੀ ਗਲਤ ਹੈ, ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।